ਅੱਜ ਬਠਿੰਡਾ ਦੇ ਅੰਦਰ ਵੱਖ-ਵੱਖ ਅਧਿਆਪਕ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ ਰੋਸ ਮਾਰਚ ਅਤੇ ਸਾੜੀ ਗਈ ਪੰਜਾਬ ਸਰਕਾਰ ਦੀ ਅਰਥੀ। ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਕੂਲਾਂ ਦੇ ਵਿੱਚ ਰਾਜਨੀਤਿਕ ਮਾਹੌਲ ਬਣਾਇਆ ਜਾ ਰਿਹਾ ਹੈ ਅਤੇ ਅਧਿਆਪਕਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਅਣਗੌਲਾ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੀ ਅਰਥੀ ਸਾੜੀ ਗਈ। ਅਤੇ ਅੱਜ ਬਠਿੰਡਾ ਦੇ ਅੰਦਰ ਵੱਖ-ਵੱਖ ਅਧਿਆਪਕ ਜਥੇਬੰਦੀਆਂ ਵੱਲੋਂ ਪਹਿਲਾਂ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਇੱਕ ਰੋਸ ਧਰਨਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਅੰਬੇਡਕਰ ਪਾਰਕ ਤੋਂ ਲੈ ਕੇ ਬਠਿੰਡਾ ਦੇ ਬੱਸ ਸਟੈਂਡ ਤੱਕ ਇਹਨਾਂ ਵੱਲੋਂ ਰੋਸ ਮਾਰਚ ਕਰਕੇ ਬੱਸ ਸਟੈਂਡ ਦੇ ਬਾਹਰ ਇਹਨਾਂ ਵੱਲੋਂ ਅਰਥੀ ਸਾੜੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ, ਕੀ ਕਹਿੰਦੇ ਨੇ ਅਧਿਆਪਕ ਆਗੂ।
ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ। ਮਰਜ ਕਰੋ, ਮਰਜ ਕਰੋ। ਮੈਰੀਟੋਰੀਅਸ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੋ। ਰੈਗੂਲਰ ਕਰੋ, ਰੈਗੂਲਰ ਕਰੋ। ਕੱਚੇ ਅਧਿਆਪਕਾਂ ਨੂੰ ਪੂਰੇ ਗ੍ਰੇਡਾਂ ਵਿੱਚ ਰੈਗੂਲਰ ਕਰੋ। ਰੈਗੂਲਰ ਕਰੋ, ਰੈਗੂਲਰ ਕਰੋ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਅਧਿਆਪਕਾਂ ਨੂੰ ਰੋਲਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅੱਗੇ ਚੱਕ ਲਿਓ। ਜਿੰਦਾਬਾਦ, ਜਿੰਦਾਬਾਦ।
ਓ ਯਾਰ, ਪਿੱਛੇ ਲੱਤਾਂ ਤੇ ਤੁਸੀਂ।
ਜਿੰਦਾਬਾਦ, ਜਿੰਦਾਬਾਦ। ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ। ਮਰਜ ਕਰੋ, ਮਰਜ ਕਰੋ। ਮੈਰੀਟੋਰੀਅਸ ਸਕੂਲ ਦੇ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ। ਮਰਜ ਕਰੋ, ਮਰਜ ਕਰੋ। ਰੋਕ ਦੇ, ਰੋਕ ਦੇ। ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ। ਮਰਜ ਕਰੋ, ਮਰਜ ਕਰੋ। ਕੱਚੇ ਭੱਤੇ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਕੱਚੇ ਭੱਤੇ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੇਂਡੂ ਭੱਤਾ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੇਂਡੂ ਭੱਤਾ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਬਲਜਿੰਦਰ ਸਿੰਘ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ। ਅੱਜ ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਕੂਲਾਂ ਦੇ ਵਿੱਚ ਰਾਜਨੀਤਿਕ ਮਾਹੌਲ ਬਣਾ ਕੇ ਸਕੂਲੀ ਪੜ੍ਹਾਈ ਜਿਹੜੀ ਪ੍ਰਭਾਵਿਤ ਕੀਤੀ ਜਾ ਰਹੀ ਹੈਗੀ ਆ ਤੇ ਅਧਿਆਪਕਾਂ ਦੀਆਂ ਅਸਲੀ ਜਿਹੜੀਆਂ ਵਿਭਾਗੀ ਤੇ ਆਰਥਿਕ ਮੰਗਾਂ ਤੋਂ ਸਰਕਾਰ ਨੇ ਮੂੰਹ ਘੁਮਾਇਆ ਹੋਇਆ, ਉਸ ਦੇ ਰੋਸ ਵਜੋਂ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਡੀਟੀਐਫ ਮੈਰੀਟੋਰੀਅਸ ਅਤੇ ਕੰਪਿਊਟਰ ਸੰਘਰਸ਼ ਕਮੇਟੀ ਦੇ ਸੱਦੇ ਉੱਤੇ ਜਿਹੜਾ ਅੱਜ ਕੀਤਾ ਜਾ ਰਿਹਾ ਹੈਗਾ ਜੀ। ਅੱਜ ਅਸੀਂ ਪੰਜਾਬ ਸਰਕਾਰ ਦੇ ਇਹ ਜਿਹੜੇ ਵਾਅਦੇ ਪੂਰੇ ਨਹੀਂ ਕਰ ਰਹੀ, ਉਹ ਸਰਕਾਰ ਦੀ ਅਰਥੀ ਲਾਂਬੂ ਲਾ ਰਹੇ ਹਾਂ। ਅੱਜ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮੈਰੀਟੋਰੀਅਸ ਕੰਪਿਊਟਰ ਅਧਿਆਪਕਾਂ ਨੂੰ ਤੇ ਨਾਲ ਕੱਚੇ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ। ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ 80% ਤੋਂ ਵੱਧ ਬਲਾਕ ਪ੍ਰਾਇਮਰੀ ਸਿੱਖਿਆ ਐਜੂਕੇਸ਼ਨ ਆਫੀਸਰ ਦੀਆਂ ਪੋਸਟਾਂ ਖਾਲੀ ਪਈਆਂ ਨੇ, ਉਹ ਭਰੀਆਂ ਜਾਣ। ਬਠਿੰਡੇ ਜ਼ਿਲ੍ਹੇ ਦੇ ਵਿੱਚ ਸੱਤ ਦੇ ਵਿੱਚੋਂ ਸਿਰਫ ਇੱਕ ਬੀਪੀਓ ਹੀ ਆ ਜਿਹੜਾ ਉਹ ਸਾਰੇ ਜ਼ਿਲ੍ਹੇ ਦੇ ਪ੍ਰਾਇਮਰੀ ਅਧਿਆਪਕਾਂ ਦੀ ਤਨਖਾਹ ਕਢਾ ਰਿਹਾ। ਅੱਜ 16 ਅਪ੍ਰੈਲ ਤੱਕ ਸਾਡੇ ਬਠਿੰਡੇ ਜ਼ਿਲ੍ਹੇ ਦੇ ਅਧਿਆਪਕਾਂ ਦੀ ਤਨਖਾਹ ਨਹੀਂ ਪਈ। ਇਸੇ ਤਰ੍ਹਾਂ ਪ੍ਰਿੰਸੀਪਲਾਂ ਦੀਆਂ ਜਿਹੜੀਆਂ ਹੈਗੀਆਂ ਉਹ ਪੰਜਾਬ ਦੇ ਵਿੱਚ 75% ਸਕੂਲਾਂ ਦੀਆਂ ਦੇ ਵਿੱਚ ਪੋਸਟਾਂ ਖਾਲੀ ਪਈਆਂ। ਇਸ ਤਰ੍ਹਾਂ ਮੁੱਖ ਅਧਿਆਪਕਾਂ ਤੋਂ ਸੱਖਣੇ ਪਏ ਨੇ ਸਾਡੇ ਹਾਈ ਸਕੂਲ 50% ਤੋਂ ਵੱਧ। ਬਠਿੰਡੇ ਜ਼ਿਲ੍ਹੇ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈਗਾ, ਇੱਕ ਪ੍ਰਿੰਸੀਪਲ ਕੋਲੇ ਸੱਤ-ਸੱਤ ਸਕੂਲਾਂ ਦਾ ਜਿਹੜਾ ਜ਼ਿੰਮੇਵਾਰੀਆਂ ਨੇ। ਇਸ ਤਰ੍ਹਾਂ ਮੁੱਖ ਅਧਿਆਪਕਾਂ ਕੋਲੇ ਵੀ ਤਿੰਨ-ਤਿੰਨ, ਚਾਰ-ਚਾਰ ਸਕੂਲ ਨੇ। ਸਕੂਲਾਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਆ। ਸਕੂਲਾਂ ਦਾ ਜਿਹੜਾ ਐਜੂਕੇਸ਼ਨ ਸਿਸਟਮ ਦੇ ਵਿੱਚ ਸਾਡਾ ਸਿਲੇਬਸ ਹੈਗਾ, ਜਿਹੜੀਆਂ ਵਿਭਾਗ ਜਿਹੜਾ ਨੇ ਜਾਰੀ ਕੀਤਾ, ਉਹ ਨਹੀਂ ਪੜ੍ਹਾਇਆ ਜਾ ਰਿਹਾ। ਸਗੋਂ ਦੀ ਵਾਧੂ ਦੇ ਜਿਹੜੇ ਸਾਡਾ ਜਿਹੜਾ ਅਗਲਾ ਸੰਘਰਸ਼ ਹੈਗਾ, ਅਸੀਂ ਸੂਬਾ ਕਮੇਟੀ ਨੇ ਜਿਹੜਾ ਸੂਬੇ ਇਜਲਾਸ ਦੇ ਵਿੱਚ ਕੀਤਾ ਕਿ ਅਸੀਂ ਜਿਹੜੀ ਆਉਣ ਵਾਲੀ ਜਿਹੜੀ ਹੈਗੀ ਆ ਲੁਧਿਆਣੇ ਦੇ ਵਿੱਚ ਇਲੈਕਸ਼ਨ ਆ ਰਹੀ ਹੈਗੀ ਆ, ਉਹਦੇ ਵਿੱਚ ਵੀ ਅਸੀਂ ਆਪਦੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਦੀਆਂ ਨੀਤੀਆਂ, ਪਾਲਿਸੀਆਂ ਦਾ ਪਾਜ ਉਧੇੜਾਂਗੇ ਤੇ ਆਪਦੀਆਂ ਮੰਗਾਂ ਦੇ ਵੱਲ ਸਰਕਾਰ ਦਾ ਧਿਆਨ ਕਰਾਵਾਂਗੇ ਜੀ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਡੈਮੋਕ੍ਰੇਟ ਟੀਚਰ ਫਰੰਟ ਤੋਂ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਡੈਮੋਕ੍ਰੇਟ ਟੀਚਰ ਫਰੰਟ ਵੱਲੋਂ, ਮੈਰੀਟੋਰੀਅਸ ਸਕੂਲ ਅਧਿਆਪਕ ਯੂਨੀਅਨ ਵੱਲੋਂ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਅਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਰਲ ਕੇ ਪੰਜਾਬ ਦੀ ਜਿਹੜੀ ਅਖੌਤੀ ਸਿੱਖਿਆ, ਪੰਜਾਬ ਸਰਕਾਰ ਅਖੌਤੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਕੂਲਾਂ ਦੇ ਵਿੱਚ ਜਿਹੜਾ ਸਕੂਲਾਂ ਦਾ ਰਾਜਨੀਤਿਕਰਨ ਜਾ ਰਹੀ ਆ, ਅਸੀਂ ਉਹਦੇ ਖਿਲਾਫ ਅੱਜ ਪੰਜਾਬ ਸਰਕਾਰ ਦੀਆਂ ਅਰਥੀਆਂ ਤੇ ਸਿੱਖਿਆ ਕ੍ਰਾਂਤੀ ਦੀਆਂ ਅਰਥੀਆਂ ਫੂਕ ਰਹੇ ਹਾਂ ਜ਼ਿਲ੍ਹਾ ਹੈੱਡਕੁਆਟਰਾਂ ਤੇ। ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਸਰਕਾਰ ਲੈ ਕੇ ਆਈ ਆ, ਇਹ ਅਧਿਆਪਕਾਂ ਨੂੰ ਆਪਦੇ ਸਿਆਸੀ ਕਰਿੰਦੇ ਦੇ ਤੌਰ ਤੇ ਵਰਤ ਰਹੀ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਧਿਆਪਕਾਂ ਦੇ ਮੰਗਾਂ ਮਸਲੇ, ਵਿਦਿਆਰਥੀਆਂ ਦੇ ਮੰਗਾਂ ਮਸਲੇ ਹੱਲ ਕਰਨ ਨਾਲ ਸਿੱਖਿਆ ਕ੍ਰਾਂਤੀ ਆਊਗੀ। ਕੋਈ ਬਾਥਰੂਮਾਂ ਦੀਆਂ ਰਿਪੇਅਰਾਂ ਕਰਾ ਕੇ, ਕੋਈ ਕੰਧ ਕੌਲੇ ਟੀਪ ਟੱਲੇ ਕਰਕੇ ਐ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ। ਸਿੱਖਿਆ ਕ੍ਰਾਂਤੀ ਦਾ ਅਸਲ ਮਕਸਦ ਕੀ ਆ? ਕਿ ਵਿਦਿਆਰਥੀਆਂ ਨੂੰ ਸਮੇਂ ਸਿਰ ਕਿਤਾਬਾਂ ਮਿਲਣ, ਵਿਦਿਆਰਥੀਆਂ ਨੂੰ ਸਮੇਂ ਸਿਰ ਵਜ਼ੀਫੇ ਮਿਲਣ, ਵਿਦਿਆਰਥੀਆਂ ਨੂੰ ਸਮੇਂ ਸਿਰ ਵਰਦੀਆਂ ਮਿਲਣ, ਵਿਦਿਆਰਥੀਆਂ ਤੇ ਪੈਸਾ ਸਰਕਾਰ ਖਰਚ ਕਰੇ, ਅਧਿਆਪਕਾਂ ਦੇ ਮੰਗਾਂ ਮਸਲੇ ਹੱਲ ਕਰੇ। ਇਹ ਪੰਜਾਬ ਸਰਕਾਰ ਜਦੋਂ ਸੱਤਾ 'ਚ ਨਹੀਂ ਆਈ ਸੀ, ਇੱਥੋਂ ਦੇ ਮੁੱਖ ਮੰਤਰੀ ਕਹਿੰਦੇ ਰਹੇ ਕਿ ਕੈਬਨਿਟ ਦੀ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਇੱਥੋਂ ਦਾ ਸਿੱਖਿਆ ਮੰਤਰੀ ਦਾਅਵੇ ਕਰਦਾ ਰਿਹਾ ਕਿ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਕੰਟਰੈਕਟ ਸ਼ਬਦ ਨਹੀਂ ਸੁਣਾਂਗੇ, ਅਸੀਂ ਸਾਰੇ ਅਧਿਆਪਕ ਰੈਗੂਲਰ ਕਰਾਂਗੇ। 12,000 ਅਧਿਆਪਕ ਅੱਜ 18 ਤੋਂ 20,000 ਤੇ ਕੰਮ ਕਰ ਰਹੇ ਆ। 8000 ਅਧਿਆਪਕ ਕੰਪਿਊਟਰ ਟੀਚਰ ਆ ਜਿਹੜੇ ਸਿੱਖਿਆ ਵਿਭਾਗ 'ਚ ਮਰਜ ਨਹੀਂ ਕੀਤੇ ਜਾ ਰਹੇ। ਮੈਰੀਟੋਰੀਅਸ ਸਕੂਲ ਦੇ ਇੰਨੇ ਇੰਟੈਲੀਜੈਂਟ ਟੀਚਰ, ਜਿਨ੍ਹਾਂ ਨੇ ਬਹੁਤ ਵਧੀਆ ਵਿਦਿਆਰਥੀ ਪੈਦਾ ਕਰੇ, ਜਿਨ੍ਹਾਂ ਨੇ ਐਮਬੀਬੀਐਸ, ਜੇਈ ਵਰਗੇ ਟੈਸਟ ਆ ਜਿਹੜੇ ਉਹ ਪਾਸ ਕਰਕੇ ਡਾਕਟਰ ਤੇ ਇੰਜੀਨੀਅਰ ਪੈਦਾ ਕਰੇ, ਉਹ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਅੱਜ ਕੰਟਰੈਕਟ ਦਾ ਸੰਤਾਪ ਹੰਢਾ ਰਹੇ ਆ।
8886 ਅਧਿਆਪਕ ਆ, ਉਹਨਾਂ ਨੂੰ ਪੂਰੇ 2018 ਤੋਂ ਬਾਅਦ ਲਾਭ ਨਹੀਂ ਦਿੱਤੇ ਜਾ ਰਹੇ। ਅਧਿਆਪਕਾਂ ਦੇ ਹੋਰ ਮਸਲੇ ਆ, ਅਧਿਆਪਕਾਂ ਨੂੰ ਡੀਏ ਦੀਆਂ ਕਿਸ਼ਤਾਂ ਤੋਂ ਜਵਾਬ ਆ, ਅਧਿਆਪਕਾਂ ਨੂੰ ਪੇ ਕਮਿਸ਼ਨ ਦੇ ਬਕਾਇਆਂ ਤੋਂ ਜਵਾਬ ਆ। ਇਹ ਸਾਰੇ ਮਸਲੇ ਰੋਲਣ ਦੇ ਲਈ ਸਰਕਾਰ ਇਹ ਜਿਹੜੀ ਸਿੱਖਿਆ ਕ੍ਰਾਂਤੀ ਦਾ ਅਖੌਤੀ ਪ੍ਰੋਜੈਕਟ ਲੈ ਕੇ। ਅਗਲਾ ਸੰਘਰਸ਼ ਅਸੀਂ ਪੰਜਾਬ ਸਰਕਾਰ ਜੋ ਜਿਮਨੀ ਚੋਣ ਚ ਸਟਰਗਲ ਕਰਨ ਜਾ ਰਹੀ ਹੈ ਲੁਧਿਆਣੇ ਦੇ ਵਿੱਚ, ਅਸੀਂ ਪੰਜਾਬ ਲੈਵਲ ਦਾ ਸਾਰੀਆਂ ਜਥੇਬੰਦੀਆਂ ਵੱਲੋਂ, ਅਸੀਂ ਅਜੇ ਤਿੰਨ ਚਾਰ ਜਥੇਬੰਦੀਆਂ ਇਕੱਠੀਆਂ ਹੋਈਆਂ, ਅਸੀਂ ਹੋਰੀਆਂ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਵੱਡੇ ਇਕੱਠ ਕਰਕੇ ਸਰਕਾਰ ਦੀ ਇਹ ਪਾਜ ਆ ਜਿਹੜੇ, ਇਹ ਪੋਲ ਆ ਜਿਹੜੀ ਖੋਲਾਂਗੇ।